ਪਾਕਿਸਤਾਨ ਹਮੇਸ਼ਾ ਹੀ Punjab ਦੇ ਵਿੱਚ ਔਰ ਸਾਡੇ ਦੇਸ਼ ਵਿੱਚ ਡਿਸਟਰਬੈਂਸ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਆਇਆ ਕਾਫੀ ਦੇਰ ਤੋਂ। ਔਰ ਪਿਛਲੇ ਦਿਨ ਉਹਨਾਂ ਨੇ ਪਹਿਲਗਾਮ ਦੇ ਵਿੱਚ ਵੀ ਜੋ ਹੈ ਉਹਦੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਨੇ ਸਾਡੇ Punjab, J&K ਔਰ ਸਾਡੇ ਦੇਸ਼ 'ਚ ਡਿਸਟਰਬੈਂਸ ਕਰਨ ਦੀ ਕੋਸ਼ਿਸ਼ ਕੀਤੀ ਔਰ ਸਾਡੇ ਮਾਸੂਮ ਲੋਕਾਂ ਨੂੰ ਉਹਨਾਂ ਨੇ ਮਾਰਿਆ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡਾ ਜੋ ਦੇਸ਼ ਹੈ, ਉਹਦੇ ਵਿੱਚ ਬਹੁਤ ਸਾਰੇ ਲੋਕਾਂ 'ਚ ਗੁੱਸਾ ਹੈਗਾ ਕਿ ਅਸੀਂ ਜੋ ਇਹਨਾਂ ਨੇ ਘਟੀਆ ਘਿਨੌਣੀ ਹਰਕਤ ਕੀਤੀ ਹੈ, ਉਹਦਾ ਸਾਡੇ ਵੱਲੋਂ ਪੂਰਾ ਠੋਕਵਾਂ ਜਵਾਬ ਜਾਣਾ ਚਾਹੀਦਾ ਹੈ। ਔਰ ਸਾਨੂੰ ਇਸ ਗੱਲ ਦਾ ਫਖਰ ਹੈ ਆਪਣੀਆਂ ਫੌਜਾਂ ਦੇ ਉੱਪਰ ਕਿ ਉਹਨਾਂ ਨੇ ਪਰਸੋਂ ਰਾਤ ਨੂੰ ਮਤਲਬ ਕਿ ਜੋ ਹੈ ਜਿੰਨੇ ਟਿਕਾਣੇ ਹਨ ਉਹਨਾਂ ਦੇ ਉਗਰਵਾਦ, ਜਿੱਥੇ ਉਗਰਵਾਦ ਦੀਆਂ ਫੈਕਟਰੀਆਂ ਕਹੋ, ਜਿੱਥੇ ਉਗਰਵਾਦ ਟ੍ਰੇਨਿੰਗ ਲੈਂਦੇ ਨੇ, ਉਗਰਵਾਦ ਜਿੱਥੋਂ ਪੈਦਾ ਹੁੰਦਾ ਹੈਗਾ, ਉਹਨਾਂ ਨੂੰ ਉਹਨਾਂ ਜਾ ਕੇ ਘੱਟ ਤੋਂ ਘੱਟ 100 ਉਗਰਵਾਦੀਆਂ ਨੂੰ ਮਾਰਿਆ ਔਰ ਉਹਨਾਂ ਨੂੰ ਦੱਸਿਆ ਕਿ ਤੁਸੀਂ ਹੁਣ ਬੰਦੇ ਬਣ ਜਾਓ, ਤਾਂ ਕਿ ਤੁਹਾਡੀ ਹੁਣ ਜਿਹੜਾ ਗਲਤ ਕੰਮ ਕਰੇਗਾ ਉਹਦੀ ਖੈਰ ਨਹੀਂ ਹੈਗੀ। ਔਰ Punjab ਦੀ ਜਨਤਾ 'ਚ ਇਹਦਾ ਬਹੁਤ ਵੱਡਾ ਸਾਰੇ ਦੇਸ਼ 'ਚ ਉਤਸ਼ਾਹ ਹੈਗਾ ਕਿ ਅਸੀਂ ਜੋ ਫੈਸਲਾ ਲਿਆ, ਜੋ ਅਸੀਂ ਮੁਕਾਬਲਾ ਕੀਤਾ, ਬੜਾ ਅੱਛਾ ਕੀਤਾ ਹੈਗਾ। ਔਰ ਉਹਦੇ ਬਾਅਦ ਅੱਜ ਜੋ ਖਬਰ ਮੈਨੂੰ ਪਤਾ ਲੱਗਾ ਹੈਗਾ ਕਿ ਪਾਕਿਸਤਾਨ ਵੱਲੋਂ ਵੀ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਹਨ ਕਿ ਸਾਡੇ ਕੋਈ 5-7 ਜ਼ਿਲ੍ਹਿਆਂ ਦੇ ਉੱਪਰ ਅਟੈਕ ਕਰਨ ਦੀ। ਔਰ ਸਾਡੀ ਜੋ ਫੌਜ ਹੈਗੀ ਹੈ, ਚਾਹੇ ਜਿਤਨੇ ਵੀ ਸਾਡੀਆਂ ਆਰਮੀ ਹੈਗੀ, ਏਅਰ ਫੋਰਸ ਹੈਗੀ ਹੈ, ਉਹਨਾਂ ਨੇ ਬੜਾ ਅੱਛਾ ਉਹਦਾ ਪ੍ਰੋਟੈਕਟ ਕੀਤਾ ਹੈਗਾ ਔਰ ਉਹਨਾਂ ਨੂੰ ਡਿਫਿਊਜ਼ ਕੀਤਾ ਹੈਗਾ, ਉਹਨਾਂ ਨੇ ਉਹ ਅਟੈਕ ਹੋਣ ਨਹੀਂ ਦਿੱਤਾ ਹੈਗਾ। ਸਾਨੂੰ ਇਸ ਗੱਲ ਦਾ ਵੀ ਆਪਣੀਆਂ ਫੌਜਾਂ ਦੇ ਉੱਪਰ ਬਹੁਤ ਮਾਣ ਹੈਗਾ। ਸੋ ਨਾ ਹੀ ਅਸੀਂ ਜੋ ਲੱਗਦਾ ਕਿ ਹੁਣ ਅਗਰ ਇਹ ਲੜਾਈ ਹੁੰਦੀ ਹੈ, ਜੇ ਨਹੀਂ ਮੁੜਦਾ ਪਾਕਿਸਤਾਨ ਤਾਂ ਉਹਦੀ ਹੋਂਦ ਵੀ ਖਤਮ ਹੋ ਜਾਏਗੀ, ਕਿਉਂਕਿ ਹੁਣ ਜਿਹੜੇ ਉਹਦੇ ਪੱਲੇ ਕੁਛ ਨਹੀਂ ਰਿਹਾ ਹੈਗਾ। ਜੋ ਪਾਕਿਸਤਾਨ ਦੀ ਜਨਤਾ ਹੈਗੀ ਹੈ, ਉਹ ਬਹੁਤ ਦੁਖੀ ਹੈਗੀ ਹੈ, ਉੱਥੇ ਭੁੱਖਮਰੀ ਪਈ ਹੈਗੀ ਹੈ। ਪਰ ਪਾਕਿਸਤਾਨ ਜਿਹੜਾ ਹੈਗਾ ਸਿਰਫ ਸਾਨੂੰ ਡਿਸਟਰਬ ਕਰਨਾ ਚਾਹੁੰਦਾ, ਪਰ ਅਸੀਂ ਕਿਸੇ ਕੀਮਤ 'ਤੇ ਨਾ ਡਿਸਟਰਬ ਹੋਣ ਦੇਣਾ ਆਪਣੇ ਦੇਸ਼ ਨੂੰ ਔਰ ਨਾ Punjab ਨੂੰ, ਤੇ ਅਸੀਂ ਪੂਰਾ ਉਹਦਾ ਮੁਕਾਬਲਾ ਕਰਾਂਗੇ, ਉਹਨੂੰ ਸਬਕ ਸਿਖਾਵਾਂਗੇ।
Punjab ਦੇ ਲੋਕਾਂ ਨੂੰ ਕੀ ਅਪੀਲ ਹੈ ਸਰ, ਕਿਸ ਤਰ੍ਹਾਂ ਕਹੋ ਵੀ ਲੋਕ ਜਿਹੜੇ ਨੇ ਸੰਯਮ ਵਰਤਣ ਤੇ ਇੱਕ ਦੂਜੇ ਦਾ ਜਿਹੜਾ ਸਾਥ ਦੇਣ?
ਮੈਂ Punjab ਔਰ ਦੇਸ਼ ਦੀ ਜਨਤਾ ਨੂੰ ਅਪੀਲ ਕਰਾਂਗਾ ਕਿ ਸਾਨੂੰ ਪੇਸ਼ੈਂਸ ਰੱਖ ਕੇ ਸਾਨੂੰ ਆਪਣੇ ਫੌਜੀਆਂ ਦੇ ਉੱਪਰ ਮਾਣ ਹੋਣਾ ਚਾਹੀਦਾ ਹੈਗਾ ਔਰ ਸਾਡਾ ਜੋ ਦੇਸ਼ ਹੈਗਾ ਸਕਸ਼ਮ ਹੈਗਾ ਲੜਾਈ ਲੜਨ ਦਾ, ਮੁਕਾਬਲਾ ਕਰਨ ਦਾ ਪਾਕਿਸਤਾਨ ਦਾ। ਔਰ ਸਾਨੂੰ ਪੇਸ਼ੈਂਸ ਰੱਖ ਕੇ ਬੜੇ ਇਤਮਿਨਾਨ ਦੇ ਨਾਲ ਔਰ ਖਾਸ ਕਰਕੇ ਕਿਸੇ ਵੀ ਅਫਵਾਹਾਂ ਦੇ ਵਿੱਚ ਨਹੀਂ ਆਉਣਾ, ਕਿਸੇ ਵੀ ਗੱਲਾਂ ਦੇ ਉੱਪਰ ਵੈਰੀਫਾਈ ਕਰਨਾ ਹੈ। ਕੋਈ ਵੀ ਗੱਲ ਨਹੀਂ ਕਿ ਜੇ ਕਿਸੇ ਨੇ ਕਿਹਾ ਉਹਨੂੰ ਮੰਨ ਕੇ ਨਹੀਂ ਚੱਲਣਾ ਹੈਗਾ, ਉਹਦੀ ਸੱਚਾਈ ਦੇਖ ਕੇ ਫਿਰ ਗੱਲ ਕਰਨੀ ਹੈ ਔਰ ਕੋਸ਼ਿਸ਼ ਕਰਨੀ ਹੈਗੀ ਹੈ ਕਿ ਆਪਾਂ ਪੇਸ਼ੈਂਸ ਰੱਖਦੇ ਹੋਏ ਜੋ ਸਰਕਾਰੀ ਅਫੀਸ਼ੀਅਲੀ ਬਿਆਨ ਆਏ ਉਹਦੇ ਉੱਪਰ ਗੌਰ ਕਰੀਏ ਔਰ ਇਤਮਿਨਾਨ ਦੇ ਨਾਲ ਆਪਣੇ Punjab ਦੇ ਨਾਲ, ਆਪਣੇ ਦੇਸ਼ ਨਾਲ ਖੜ੍ਹੇ ਹੋਈਏ ਔਰ ਜੋ ਸਾਡਾ ਦੇਸ਼ ਕਰਦਾ, ਜੋ ਸਾਡਾ Punjab ਕਰਦਾ, ਅਸੀਂ ਨਾਲ ਉਹਦੀ ਗੱਲ ਮੰਨੀਏ। ਬਹੁਤ ਬਹੁਤ ਧੰਨਵਾਦ।
ਸਰ, ਕੁਝ ਲੋਕਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਲੋਕਾਂ ਵੱਲੋਂ ਰਾਸ਼ਨ ਇਕੱਠਾ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਤੇ ਅਜਿਹੇ ਜਿਹੜੇ ਮੌਕੇ ਹੁੰਦੇ ਨੇ, ਜਿੱਦਾਂ ਕਰੋਨਾ ਕਾਲ 'ਚ ਵੀ ਅਸੀਂ ਦੇਖਿਆ ਦੁਕਾਨਦਾਰਾਂ ਨੇ ਕੁਝ, ਜਾਂ ਅਸੀਂ ਕਹਿ ਸਕਦੇ ਹਾਂ ਕਿ ਕੁਝ ਕੁ ਲੋਕਾਂ ਨੇ ਆਪਣੇ ਫਾਇਦੇ ਵਾਸਤੇ ਸਮਾਨ ਮਹਿੰਗਾ ਕਰਤਾ, ਕਿ ਉਹਨਾਂ ਨੂੰ ਕੀ ਸੁਨੇਹਾ ਜਿਹੜਾ ਦਿਓਗੇ, ਕਿਸ ਤਰ੍ਹਾਂ
ਕਾਲਾ
ਪਹਿਲੀ ਗੱਲ ਤੇ ਮੈਂ ਜਨਤਾ ਨੂੰ ਅਪੀਲ ਕਰਾਂਗਾ ਕਿ ਪੈਨਿਕ ਨਹੀਂ ਹੋਣਾ ਹੈਗਾ, ਕਿਉਂਕਿ ਕਦੇ ਵੀ ਕੋਈ ਦੇਸ਼ ਵਿੱਚ ਦੇਖੋ ਕਰੋਨਾ ਕਾਲ ਵਿੱਚ ਜਦੋਂ ਇੰਨੀ ਦੁਕਾਨਾਂ ਬੰਦ ਹੋ ਗਈਆਂ, ਸਭ ਕੁਝ ਬੰਦ ਹੋ ਗਿਆ, ਉਹਦੇ ਬਾਵਜੂਦ ਹਰ ਇਨਸਾਨ ਨੂੰ ਸਰਕਾਰ ਨੇ ਰਾਸ਼ਨ ਮੁਹੱਈਆ ਕਰਾਇਆ। ਸਾਨੂੰ ਇਸ ਕਰਕੇ ਕੋਈ ਪੈਨਿਕ 'ਚ ਨਾ ਪੈਂਦੇ ਹੋਏ ਬਹੁਤ ਰਾਸ਼ਨ ਇਕੱਠਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹਦੇ ਨਾਲ ਦੁਕਾਨਦਾਰ ਮਿਸਯੂਜ਼ ਕਰਦੇ ਨੇ ਤੇ ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ, ਤੁਸੀਂ ਅੱਜ ਦੇਸ਼ ਦੇ ਵਿੱਚ ਜੋ ਸੰਕਟ ਹੈਗਾ, ਤੁਹਾਡਾ ਫਰਜ਼ ਬਣਦਾ ਕਿ ਪੰਜਾਬ ਦੀ ਜਨਤਾ ਦਾ ਸਾਥ ਦੇਣਾ, ਪੰਜਾਬ ਦੀ ਜਨਤਾ ਦੀ ਮਦਦ ਕਰਨਾ, ਉਹਦਾ ਸਹਿਯੋਗ ਕਰਨਾ ਔਰ ਉਹਨਾਂ ਦੇ ਨਾਲ ਨਜਾਇਜ਼ ਜਾਂ ਮਤਲਬ ਬਲੈਕਮੇਲਿੰਗ ਨਹੀਂ ਕਰਨੀ ਚਾਹੀਦੀ। ਇਹ ਵੀ ਗੱਲ ਠੀਕ ਹੈ ਕਿ ਅਗਰ ਕੋਈ ਬਲੈਕਮੇਲਿੰਗ ਨਜ਼ਰ ਆਏਗੀ, ਕਰਨਗੇ ਦੁਕਾਨਦਾਰ, ਤਾਂ ਉਹਦੇ ਖਿਲਾਫ ਸਰਕਾਰੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਉਹਨਾਂ ਨੂੰ ਦੰਡਿਤ ਕੀਤਾ ਜਾਏਗਾ।